ਜਿਹੜਾ ਵਾ ਇਹਦਾ ਅਸਰ ਤੇ ਇਹਨਾਂ ਤੇ ਜੋ ਜੋ ਅਸੀਂ ਕਰ ਰਹੇ ਹਾਂ, ਪਹਿਲਾਂ ਭਾਜਪਾ ਦੇ ਲੀਡਰ ਘੇਰੇ, ਟੋਲ ਪਲਾਜ਼ੇ ਫ੍ਰੀ ਕਰਾਏ, ਉਹਨਾਂ ਦਾ ਅਸਰ ਤੇ ਇਹਨਾਂ ਤੇ ਹੋ ਰਿਹਾ ਵਾ, ਕਿਉਂਕਿ ਅਸਰ ਨਾ ਹੋਵੇ ਤੇ ਫਿਰ ਇਹ ਇੰਨੇ ਬਾਰਡਰ ਉੱਥੇ ਬਣਾ ਕੇ ਤੇ ਹੁਣ ਤੱਕ ਤੇ ਲੋਕਾਂ ਨੂੰ ਉੱਥੋਂ ਖਦੇੜ ਦਿੰਦੇ, ਪਰ ਇਹ ਨਹੀਂ ਇਹ ਕਰ ਸਕੇ ਕਿਉਂਕਿ ਇਹ ਜਿਹੜੇ ਅਸੀਂ ਸਾਰੇ ਐਕਸ਼ਨ ਕਰ ਰਹੇ ਉਹਨਾਂ ਦਾ ਹੀ ਪ੍ਰਭਾਵ ਆ ਇਹਨਾਂ ਤੇ। ਔਰ ਭਾਜਪਾ ਦੇ ਲੀਡਰ ਦੇ ਬਾਹਰ ਇਹ ਇਸ ਕਰਕੇ ਕੀਤਾ ਗਿਆ ਕਿ ਇਹ ਭਾਜਪਾ ਦੇ ਲੀਡਰ ਨੂੰ ਵੀ ਪਤਾ ਲੱਗੇ ਵੀ ਜਿਹੜੀ ਮੈਂ ਪਾਰਟੀ 'ਚ ਗਿਆ ਵਾਂ ਉਹਦੇ ਵਿੱਚ ਮੇਰੇ ਨਾਲ ਕਿਸੇ ਨੇ ਵੀ ਨਹੀਂ ਖਲੋਣਾ। ਔਰ ਜਿਹੜੇ ਮੇਰੇ ਆ ਵੱਡੇ ਵੱਡੇ ਕਾਲਜ ਨੇ, ਆ ਜਿਹੜੇ ਮੇਰੇ ਆ ਪੈਟਰੋਲ ਪੰਪ ਵੀ ਉਹਦਾ ਹੀ ਹੈ ਨਾ, ਇਹਦੇ ਕਾਲਜ 'ਚ ਕਿਸੇ ਬੱਚੇ ਨੇ ਪੜ੍ਹਨਾ ਹੈ, ਕਿਸਾਨਾਂ ਦੇ ਬੱਚੇ ਹੀ ਇਹਦੇ ਕਾਲਜ 'ਚ ਜਾਂਦੇ ਨੇ, ਤੇਲ ਵੀ ਕਿਸਾਨ ਹੀ ਪਵਾਉਂਦੇ ਨੇ ਇੱਥੋਂ, ਨਾ ਕੋਈ ਕਿਸਾਨ ਇੱਥੇ ਤੇਲ ਪਵਾਏਗਾ। ਪੋਲੀਟੀਕਲ ਤੇ ਇਹਨਾਂ ਮਰਨਾ ਹੀ ਮਰਨਾ ਵਾ, ਇਹਨਾਂ ਆਰਥਿਕ ਤੌਰ ਤੇ ਵੀ ਖਤਮ ਹੋ ਜਾਣਾ ਜੇ ਇਹ ਨਾ ਪਿੱਛੇ ਹਟੇ ਇਹਨਾਂ ਗੱਲਾਂ ਤੋਂ।
ਜੇ ਆ ਟਰੈਕਟਰ ਮਾਰਚ ਤੋਂ ਬਾਅਦ ਦੀ ਗੱਲ ਕੀਤੀ ਜਾਵੇ ਤਾਂ ਅਗਲੀ ਅ, ਜਿਹੜੀ ਆ ਉਹ ਕੀ ਹੈ?
ਟਰੈਕਟਰ ਮਾਰਚ ਤੋਂ ਬਾਅਦ ਅਗਲੀ ਜਿਹੜੀ ਸਾਡੀ ਕਾਲ ਹੈ ਉਹ ਹੈ ਚੌਦਾਂ ਮਾਰਚ ਨੂੰ ਦਿੱਲੀ ਦੇ ਵਿੱਚ ਮਹਾ ਪੰਚਾਇਤ ਕਿਸਾਨਾਂ, ਮਜ਼ਦੂਰਾਂ, ਟਰੇਡ ਯੂਨੀਅਨਾਂ, ਮੁਲਾਜ਼ਮਾਂ ਸਾਰਿਆਂ ਦੀ। ਮੈਨੂੰ ਲੱਗਦਾ ਕਿ ਉਹਦੇ ਵਿੱਚ ਸਾਨੂੰ ਹਰ ਵਰਗ, ਹਰ ਮੁਲਾਜ਼ਮ, ਕਿਉਂਕਿ ਜਿੱਦਾਂ ਪਿੱਛੇ ਪਿੱਛੇ ਆਪਾਂ ਭਾਰਤ ਬੰਦ ਕੀਤਾ ਸੀ ਔਰ ਮੇਰਾ ਬੇਟਾ ਵੀ ਇੱਥੇ ਸਕੂਲੇ ਪੜ੍ਹਦਾ ਹੈ ਵੁੱਡ ਬਲੌਸਮ ਸਕੂਲ ਦੇ ਵਿੱਚੋਂ ਲੈਟਰ ਇੱਕ ਦਿਨ ਪਹਿਲਾਂ ਆਈ ਕਿ ਸਵੇਰੇ ਅਸੀਂ ਸਕੂਲ ਜਿਹੜਾ ਬੰਦ ਰੱਖਾਂਗੇ। ਅਸਾਂ ਅਸੀਂ ਨਹੀਂ ਕਿਹਾ ਅਸੀਂ, ਕਿਉਂਕਿ ਐਮਰਜੈਂਸੀ ਸੇਵਾਵਾਂ ਛੱਡੀਆਂ ਸੀ, ਉਹਨਾਂ ਖੁਦ ਕਿਹਾ ਕਿ ਸਵੇਰੇ ਸਕੂਲ ਬੰਦ ਰਹੇਗਾ ਔਰ ਨਾਲ ਹੀ ਉਸ ਲੈਟਰ ਦੇ ਥੱਲੇ ਲਿਖਿਆ ਸੀ ਕਿਸਾਨ ਏਕਤਾ ਜਿੰਦਾਬਾਦ। ਔਰ ਮੈਨੂੰ ਲੱਗਦਾ ਹੈ ਕਿ ਜਿੱਦਣ ਆਪਾਂ ਦਿੱਲੀ ਜਾਣਾ ਵਾ ਉਹ ਉਹ ਚੌਦਾਂ ਮਾਰਚ ਨੂੰ ਵੀ ਬਹੁਤ ਵੱਡਾ ਹਰ ਵਰਗ, ਵਕੀਲ, ਦੂਜੇ ਤੀਜੇ ਜਿੰਨੇ ਵੀ ਆ ਸਾਰੇ ਸਾਡਾ ਸਾਥ ਦੇਣਗੇ ਉੱਦਣ।
ਲੋਕ ਲਹਿਰ ਬਣਦੀ ਜਾ ਰਹੀ?
ਬਿਲਕੁਲ ਬਣਦੀ ਜਾ ਰਹੀ ਜੀ। ਲੋਕ ਲੋਕ ਲਹਿਰ ਜੇ ਨਾ ਬਣਦੀ ਤੇ ਭਾਰਤ ਇੰਨਾ ਸਖਤ ਬੰਦ ਨਹੀਂ ਹੋਣ। ਤੇ ਇਹ ਗੱਲ ਹੋ ਗਈ ਆ ਕਿ ਲੋਕ ਸਾਨੂੰ ਫੋਨ ਕਰਦੇ ਨੇ, ਰੇਲਵੇ ਦੀਆਂ ਟਿਕਟਾਂ ਬੁੱਕ ਕਰਾਉਣੀਆਂ, ਫੋਨ ਮੈਨੂੰ ਬੜੇ ਫੋਨ ਆਉਂਦੇ ਕਿ ਅਸੀਂ ਅਠਾਈ ਤਰੀਕ ਨੂੰ, ਉੱਨੀ ਤਰੀਕ ਨੂੰ ਜਾਣਾ ਜੀ, ਰੇਲਾਂ ਤੇ ਨਹੀਂ ਬੰਦ। ਕੋਈ ਫੋਨ ਕਰ ਦੇਗਾ ਵੀ ਅਸੀਂ ਦਿੱਲੀ ਜਾਣਾ ਜੀ, ਭਾਰਤ ਤੇ ਨਹੀਂ ਬੰਦ, ਕਿਉਂਕਿ ਇੱਕ ਲੋਕਾਂ ਦੇ ਹਿਸਾਬ ਲੋਕਾਂ ਨੇ ਤੇ ਸਾਡੀ ਸਰਕਾਰ ਹੀ ਚਲਾਤੀ ਆ, ਇਹਨਾਂ ਦੀ ਤੇ ਸਰਕਾਰ ਹੀ ਖਤਮ ਹੋ ਜਾਣੀ ਲੱਗਦਾ।
ਕੀ ਨਾਮ ਹੈ?
ਜਤਿੰਦਰਜੀਤ ਸਿੰਘ।
ਕੇਂਦਰ ਜੀ, ਕੀ ਲੱਗਦਾ ਕੇਂਦਰ ਦੀ ਸਰਕਾਰ ਦੇ ਅਸਰ ਹੋਏਗਾ?
ਕੇਂਦਰ ਸਰਕਾਰ ਤੇ ਬਹੁਤ ਅਸਰ ਹੋ ਰਿਹਾ ਵਾ, ਬਹੁਤ ਵੱਧ ਤੋਂ ਵੱਧ ਅਸਰ। ਜਿੱਦਾਂ ਆਪਾਂ ਟਰੈਕਟਰ ਮਾਰਚ ਕਰਦੇ ਆ ਜਾਂ ਆਪਾਂ ਉੱਥੇ ਦਿੱਲੀ ਤੇ ਆਪਣੇ ਕੁਝ ਕਿਸਾਨ ਬੈਠੇ ਆ ਆਪਣੇ ਸ਼ੰਭੂ ਬਾਰਡਰ ਤੇ, ਉਹਦਾ ਅਸਰ ਹੋ ਰਿਹਾ ਵਾ, ਤਾਂ ਹੀ ਆਪਣਾ ਅਪ- ਇਕੱਠ ਜਿਹੜਾ ਕਿਸਾਨਾਂ ਦਾ ਜ਼ਿਆਦਾ ਜੁੜਿਆ ਪਿਆ ਵਾ।
ਯੂਥ।